ਮੈਂ ਨਾਹੀ ਪ੍ਰਭ ਸਭ ਕਿਛ ਤੇਰਾ, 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 ਤੇਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਕੀ ਗਤ ਨਹਿ ਕੋ ਜਾਣੈ, ਜੋਗੀ ਜਤੀ ਤਪੀ ਪਚ ਹਾਰੇ, ਅਰਬੋ ਲੋਗ ਸਿਆਨੈ। ਫਿਰ ਮੈਂ ਰਾਉ ਰੰਕ ਕੋ ਕਰਹੀ, ਰਾਉ ਰੰਕ ਕਰ ਡਾਰੇ। ਰੀਤੇ ਭਰੇ ਭਰੇ ਸਖਨਾਵੈ, ਯੈ ਤਾ ਕੋ ਵਿਵਹਾਰੇ। ਆਪਣੀ ਮਾਇਆ ਆਪ ਪਸਾਰੀ, ਆਪੇ ਦੇਖਣ ਹਾਰਾ। ਨਾਨਾ ਰੂਪ ਧਰੇ ਬਹੁ ਰੰਗੀ, ਸਭ ਤੇ ਰਹੈ ਨਿਆਰਾ। ਰਾਜਾ ਸ਼ਰਮ ਮਿਤ ਨਹੀਂ ਜਾਣੀ ਤੇਰੀ, ਤੇਰੇ ਸੰਤਨ ਕੀ ਹਉ ਚੇਰੀ। ਹਸਤਾ ਜਾਏ ਸੋ ਰੋਤ ਆਵੈ, ਰੋਵਤ ਜਾਏ ਸੋ ਹੱਸੈ। ਬਸਤਾ ਹੋਏ ਹੋਏ ਸੋ ਊਜੜ, ਊਜੜ ਹੋਏ ਸੋ ਬਸੈ। ਜਲ ਤੇ ਥਲ ਕਰ, ਥਲ ਤੇ ਕੂਆ, ਕੂਪ ਤੇ ਮੇਰ ਕਰਾਵੈ। ਧਰਤੀ ਤੇ ਆਕਾਸ਼ ਚੜਾਵੈ, ਚੜੇ ਆਕਾਸ਼ ਗਿਰਾਵੈ। ਜਲ ਤੇ ਥਲ ਕਰ, ਥਲ ਤੇ ਕੂਆ, ਕੂਪ ਤੇ ਮੇਰ ਕਰਾਵੈ। ਭੇਖਾਰੀ ਤੇ ਰਾਜ ਕਰਾਵੈ, ਰਾਜਾ ਤੇ ਭੇਖਾਰੀ। ਖਲ ਮੂਰਖ ਤੇ ਪੰਡਤ ਕਰਬੋ, ਪੰਡਤ ਤੇ ਮੁਗਧਾਰੀ। ਨਾਰੀ ਤੇ ਜੋ ਪੁਰਖ ਕਰਾਵੈ, ਪੁਰਖਨ ਤੇ ਜੋ ਨਾਰੀ। ਕਹੋ ਕਬੀਰ ਸਾਧੂ ਕੋ ਪ੍ਰੀਤਮ, ਤਿਸ ਮੂਰਤ ਬਲਿਹਾਰੀ। ਸ਼ੀਹਾਂ ਬਾਜਾਂ ਚਰੰਗਾਂ ਕੁਈਆਂ, ਤਿੰਨਾ ਖਵਾਲੇ ਘਾਹ। ਘਾਹ ਖਾਣ ਤਿੰਨਾ ਮਾਸ ਖਵਾਲੇ, ਇਹ ਚਲਾਏ ਰਾਹ। ਨਦੀਆਂ ਦੇ ਵਿੱਚ ਟਿੱਬੇ ਦਿਖਾਲੇ, ਥਲੀ ਕਰੇ ਅਸਗਾਹ। ਕੀੜਾ ਥਾਪ ਦੇ ਪਾਤਸ਼ਾਹੀ, ਲਸ਼ਕਰ ਕਰੇ ਸਵਾਹ। ਜੇਤੇ ਜੀ ਜੀਵੈ ਲੈ ਸਾਹ, ਜਿਵਾਲੇ ਤਾਂ ਕੇ ਅਸਾਹ। ਇਹ ਉਸ ਪਰਮੇਸ਼ਰ ਦੇ ਕਰਤੱਵ ਨੇ ਜੋ ਗੁਰੂ ਗ੍ਰੰਥ ਸਾਹਿਬ ਦਰਜ ਨੇ, ਕਿ ਉਹ ਐਡਾ ਵਿਸ਼ਾਲ ਵਿਰਾਟ ਸਰਬ ਸ਼ਕਤੀਮਾਨ ਹੈ, ਉਹਦੇ ਇਵੈਂਟ, ਉਹਦੀਆਂ ਘਟਨਾਵਾਂ ਨੂੰ, ਉਹਦੀ ਗਤੀ ਨੂੰ ਇਹ ਮਨੁੱਖ ਜਾਣ ਨਹੀਂ ਸਕਦਾ ਆਪਣੀ ਥੋੜ੍ਹੀ ਜਿਹੀ ਬੁੱਧੀ ਨਾਲ। ਸੋ ਇਸ ਧਰਤੀ ਰੂਪੀ ਸਟੇਜ ਉੱਤੇ ਬੜੇ ਵੱਡੇ ਵੱਡੇ ਘਟਨਾਕ੍ਰਮ ਹੁੰਦੇ ਆਏ ਨੇ, ਹੁੰਦੇ ਹੀ ਰਹਿਣੇ ਨੇ। ਉਹ ਖੇਲ ਕਰਦਾ ਹੈ ਮਾਲਕ, ਉਹਦੀ ਖੇਲ ਨੂੰ ਕੋਈ ਨਹੀਂ ਜਾਣ ਸਕਦਾ। ਆਪ ਜਾਣਦਾ ਹੈ, ਗੁਰੂ ਜਾਣਦਾ ਹੈ, ਜਾਂ ਉਹਦੇ ਸਾਧੂ ਜਾਣ ਜਾਇਆ ਕਰਦੇ ਆ, ਸੰਤ ਜਾਣ ਜਾਇਆ ਕਰਦੇ ਆ।
ਸ਼ਹੀਦੀ ਹਫ਼ਤਾ ਮਨਾਇਆ ਗਿਆ। ਉਹ ਜਿਹੜੀਆਂ ਘਟਨਾਵਾਂ ਚੁਰਾਸੀ ਵਿੱਚ ਹੋਈਆਂ ਦਰਬਾਰ ਸਾਹਿਬ ਹਰਿਮੰਦਰ ਸਾਹਿਬ, ਉਹ ਮੁੜ ਕੇ ਫੇਰ ਅੱਖਾਂ ਅੱਗੇ ਆਈਆਂ, ਕਿਉਂਕਿ ਯਾਦਾਸ਼ਤ 'ਚ ਵਸੀਆਂ ਹੋਈਆਂ ਨੇ। ਪਰ ਜਿਹੜੀ ਗੁਰੂ ਦੀ ਦ੍ਰਿਸ਼ਟੀ ਹੈ, ਸੰਤ ਦੀ ਦ੍ਰਿਸ਼ਟੀ ਹੈ, ਉਹ ਹੋਰ ਤਰ੍ਹਾਂ ਦੀ ਹੈ। ਜਿਹੜਾ ਅਜੇ ਬੁੱਧੀ ਦੇ ਮੰਡਲ ਖੜਾ ਹੈ, ਜਜ਼ਬਿਆਂ ਦੇ ਮੰਡਲ 'ਚ ਖੜਾ ਹੈ, ਉਹ ਬੜਾ ਤੱਤਾ ਠੰਡਾ ਹੋਏਗਾ, ਤਪੇਗਾ, ਉਬਲੇਗਾ, ਤ੍ਰਿਪਤ ਨਹੀਂ ਹੋਏਗਾ, ਸ਼ਾਂਤ ਨਹੀਂ ਹੋਏਗਾ, ਕਸੂਰ ਕੱਢੇਗਾ, ਦੋਸ਼ ਦੇਵੇਗਾ। ਪਰ ਇਹ ਸਾਰੀਆਂ ਘਟਨਾਵਾਂ ਜਿਹੜੀਆਂ ਹੁੰਦੀਆਂ ਆਈਆਂ ਨੇ, ਉਹ ਹੋ ਗਈਆਂ ਹੁੰਦੀਆਂ ਨੇ ਪਹਿਲਾਂ ਹੀ। ਉਹ ਘਟਨਾਵਾਂ ਪਹਿਲਾਂ ਹੀ ਹੋ ਚੁੱਕੀਆਂ ਹੁੰਦੀਆਂ ਨੇ ਔਰ ਕੁਝ ਸਮੇਂ ਬਾਅਦ ਉਹਨਾਂ ਨੂੰ ਅਮਲੀ ਰੂਪ ਦੇ ਦਿੱਤਾ ਜਾਂਦਾ ਕੁਦਰਤ ਵੱਲੋਂ। ਸੂਖਸ਼ਮ ਵਿੱਚ ਪਹਿਲਾਂ ਹੀ ਹੋ ਚੁੱਕੀਆਂ ਹੁੰਦੀਆਂ ਨੇ ਤੇ ਅਸਥੂਲ ਵਿੱਚ ਜਾ ਕੇ ਉਹਨਾਂ ਨੂੰ ਅਮਲੀ ਰੂਪ ਦੇ ਦਿੱਤਾ ਜਾਂਦਾ। ਔਰ ਸੰਤ ਜਾਣਦੇ ਹੁੰਦੇ ਨੇ ਕੀ ਹੋਣਾ, ਗੁਰੂ ਜਾਣਦਾ ਕਿ ਕੀ ਹੋਏਗਾ, ਉਹਨੂੰ ਪਤਾ ਹੁੰਦਾ। ਮਾਤਾ ਜੀਤ ਕੌਰ ਨੇ ਜਦੋਂ ਦਸ਼ਮੇਸ਼ ਪਿਤਾ ਤੋਂ ਮਾਰਗ ਪੁੱਛਿਆ ਸ਼ਬਦ ਸੁਰਤ ਦਾ, ਗੁਰੂ ਮਹਾਰਾਜ ਨੇ ਕਿਰਪਾ ਕੀਤੀ ਤੇ ਮਾਤਾ ਜੀ ਚੌਂਕੜਾ ਮਾਰ ਕੇ ਬਹਿੰਦੇ ਨੇ, ਰੋਜ਼ ਸ਼ਬਦ ਨਾਲ ਸੁਰਤ ਨੂੰ ਜੋੜਦੇ ਨੇ। ਸੁਰਤ ਨਿਰਮਲ ਸੀ, ਛੇਤੀ ਹੀ ਉਹਨਾਂ ਮੰਡਲਾਂ 'ਚ ਪਹੁੰਚ ਗਈ ਜਿੱਥੇ ਇਹ ਸਾਰੀ ਖੇਡ ਸੂਖਸ਼ਮ 'ਚ ਵਰਤਦੀ ਹੈ। ਮਾਤਾ ਜੀ ਨੇ ਵੇਖ ਲਿਆ ਵੀ ਇਹ ਕੀ ਹੋ ਰਿਹਾ, ਬੱਚੇ ਸ਼ਹੀਦ ਹੋ ਰਹੇ ਨੇ, ਸਾਹਿਬਜ਼ਾਦੇ ਸ਼ਹੀਦ ਹੋ ਰਹੇ ਨੇ, ਜੰਗ ਹੋ ਰਿਹਾ ਹੈ, ਨੀਹਾਂ 'ਚ ਚਿਣੇ ਜਾ ਰਹੇ ਨੇ। ਉਹ ਸਾਰਾ ਸੀਨ ਦੇਖ ਲਿਆ ਮਾਤਾ ਜੀ ਨੇ। ਪੁੱਛਿਆ ਦਸ਼ਮੇਸ਼ ਪਿਤਾ ਮਹਾਰਾਜ, ਮੈਂ ਦੇਖਿਆ ਕੀ ਸੱਚ ਹੈ? ਕਹਿਣ ਲੱਗੇ ਹਾਂ ਇਹ ਸੱਚ ਹੈ, ਇਹ ਹੋ ਚੁੱਕਿਆ ਹੈ, ਤੁਸੀਂ ਦੇਖ ਲਿਆ ਤਾਂ ਇਹ ਹੋ ਚੁੱਕਿਆ ਹੈ, ਬਸ ਇਹਨੂੰ ਅਮਲੀ ਜਾਮਾ ਥੋੜੇ ਚਿਰਾਂ ਬਾਅਦ ਦੇ ਦਿੱਤਾ ਜਾਏਗਾ ਕੁਦਰਤ ਵੱਲੋਂ, ਇਹ ਹੋ ਚੁੱਕਿਆ ਹੈ। ਤਾਂ ਫਿਰ ਮਾਤਾ ਜੀਤ ਕੌਰ ਜੀ ਨੇ ਕਿਹਾ ਸੀ ਮੈਂ ਇਹ ਸੀਨ ਦੇਖ ਨਹੀਂ ਸਕਦੀ, ਤਾਂ ਉਹ ਪਹਿਲਾਂ ਸਰੀਰ ਛੱਡ ਗਏ ਸੀ, ਕਿਉਂਕਿ ਸੁਰਤ ਚੜ੍ਹ ਗਈ ਸੀ, ਬ੍ਰਹਮ ਗਿਆਨ ਨੂੰ ਪ੍ਰਾਪਤ ਹੋ ਗਏ ਸੀ, ਤਾਂ ਉਹ ਸਰੀਰ ਛੱਡ ਗਏ ਸੀ।
ਔਰ ਇਹ ਘਟਨਾਵਾਂ ਜਿਹੜੀਆਂ ਆਪਾਂ ਤਾਂ ਸਾਡਾ ਤੁੱਛ ਬੁੱਧੀ ਹੈ, ਆਪਾਂ ਜਾਣ ਹੀ ਨਹੀਂ ਸਕਦੇ ਉਹਦੀ ਗਤੀ ਨੂੰ ਕਿ ਪਰਮੇਸ਼ਰ ਖੇਲਾਂ ਕਿਵੇਂ ਕਰਦਾ ਹੈ, ਉਹਦੀ ਸ੍ਰਿਸ਼ਟੀ ਨੂੰ ਜਾਣ ਨਹੀਂ ਸਕਦੇ। ਆਹ ਜਿਹੜਾ ਸੂਰਜ ਹੈ, ਇਹਦੀ ਕਿਰਨਾਂ ਸਾਡੇ ਤੱਕ ਨੌ ਮਿੰਟਾਂ ਬਾਅਦ ਪਹੁੰਚਦੀਆਂ ਨੇ। ਕਈ ਤਾਰੇ ਐਸੇ ਨੇ ਇੰਨੇ ਦੂਰ ਨੇ ਇਸ ਧਰਤੀ ਤੋਂ ਕਿ ਚਾਰ ਸੌ ਲਾਈਟ ਵਰਸ਼ ਦੂਰ ਨੇ, ਜਾਂ ਐਂ ਕਹਿ ਲਓ ਵੀ ਜਿਹੜਾ ਤਾਰਾ ਸਾਨੂੰ ਅੱਜ ਦਿਸ ਰਿਹਾ ਹੈ ਉਹਦਾ ਜੋ ਸਰੂਪ ਚਾਰ ਸੌ ਲਾਈਟ ਵਰਸ ਪਹਿਲਾਂ ਸੀ ਉਹ ਦਿਸ ਰਿਹਾ ਸਾਨੂੰ ਅੱਜ। ਜਿਹੜਾ ਉਹਦਾ ਅੱਜ ਸਰੂਪ ਹੈ ਉਹ ਆਉਣ ਵਾਲੇ ਚਾਰ ਸੌ ਲਾਈਟ ਵਰਸ਼ ਬਾਅਦ ਦਿਸੇਗਾ। ਅਸੀਂ ਕਹਿੰਦੇ ਅਸੀਂ ਤਾਰੇ ਵੇਖ ਰਹੇ ਹਾਂ ਅਸਮਾਨ 'ਚ, ਉਹ ਹੁਣ ਦੇ ਨਹੀਂ ਹੈ, ਉਹ ਚਾਰ ਸੌ ਲਾਈਟ ਵਰਸ ਪਹਿਲਾਂ। ਲਾਈਟ ਵਰਸ ਕੀ ਹੁੰਦਾ? ਰੋਸ਼ਨੀ ਦੀ ਰੋਸ਼ਨੀ ਦੀ ਸਪੀਡ ਨਾਲ ਜੇ ਅਸੀਂ ਕੋਈ ਜਹਾਜ਼ ਬਣਾ ਲਈਏ, ਰੋਸ਼ਨੀ ਦੀ ਸਪੀਡ ਨਾਲ ਜੇ ਅਸੀਂ ਕੋਈ ਰਾਕਟ ਬਣਾ ਲਈਏ, ਮਿਜ਼ਾਈਲ ਬਣਾ ਲਈਏ, ਤਾਂ ਉਹ ਮਿਜ਼ਾਈਲ ਚੱਲ ਜਾਵੇ ਤੇ ਉਹ ਚਾਰ ਸੌ ਸਾਲ ਬਾਅਦ ਉੱਥੇ ਪਹੁੰਚੇਗੀ ਉਸ ਤਾਰੇ ਤੇ। ਉਹ ਇੰਨੀ ਦੂਰ ਨੇ, ਸਾਨੂੰ ਦਿਸਦੇ ਨੇ ਉਹ, ਪਰ ਉਹ ਹੁਣ ਦਾ ਰੂਪ ਨਹੀਂ ਦਿਸਦਾ, ਉਹ ਚਾਰ ਸੌ ਸਾਲ ਪਹਿਲਾਂ ਵਾਲਾ ਰੂਪ ਦਿਸਦਾ ਉਹਦਾ। ਏਡੀ ਕੁਦਰਤ ਬਾਰੇ ਅਸੀਂ ਕੋਈ ਜਾਣ ਸਕਦੇ ਹਾਂ? ਇਹ ਮਨੁੱਖ ਤਾਂ ਇੱਕ ਕੀੜਾ ਹੈ, ਇੱਕ ਕਿਰਮ ਹੈ, ਜਿਹੜਾ ਅੱਖਾਂ ਨਾਲ ਦਿਸਦਾ ਨਹੀਂ ਹੈ। ਉਹਦੀ ਉਹਦੀ ਕੁਦਰਤ ਵਿੱਚ ਹੰਕਾਰ ਇਹਦਾ ਕਿੱਡਾ ਵੱਡਾ। ਸੋ ਇਹ ਘਟਨਾਵਾਂ ਹੋ ਚੁੱਕੀਆਂ ਹੁੰਦੀਆਂ ਨੇ, ਬਾਅਦ ਵਿੱਚ ਅਮਲੀ ਰੂਪ ਦੇ ਦਿੱਤਾ ਜਾਂਦਾ ਹੈ, ਕਿਉਂਕਿ ਉਹਦੀ ਖੇਲ ਨਿਰਾਲੀ ਹੈ, ਖੇਲ ਕਰ ਰਿਹਾ ਪਰਮੇਸ਼ਰ। ਉਹਦੀ ਖੇਲ 'ਚ ਲੱਖਾਂ ਮਰ ਜਾਣ, ਉਹਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਉਹਨੂੰ ਪਤਾ ਹੈ ਕਿ ਇੱਥੇ ਮਰਦਾ ਕੋਈ ਨਹੀਂ। ਸੰਤ ਵੀ ਜਾਣਦੇ ਨੇ ਮਰਦਾ ਕੋਈ ਨਹੀਂ, ਗੁਰੂ ਤਾਂ ਜਾਣਦਾ ਹੀ ਜਾਣਦਾ, ਗੁਰੂ ਤਾਂ ਪਰਮੇਸ਼ਰ ਹੀ ਹੋਇਆ ਕਰਦਾ। ਤੋ ਕਿਹੜਾ ਦੁੱਖ, ਕਿਹਨੂੰ ਦੋਸ਼? ਦਾਸ ਨੇ ਵੀਡੀਓ ਪਿੱਛੇ ਪਾਈ ਸੀ ਕਿ ਗੁਰੂ ਅਰਜਨ ਦੇਵ ਮਹਾਰਾਜ ਖੁਦ ਭਾਣੇ ਦੇ ਮਾਲਕ ਨੇ, ਉਹਨਾਂ ਨੇ ਕਿਹਦਾ ਭਾਣਾ ਮੰਨਣਾ? ਅਸੀਂ ਕਹਿ ਦਿੰਦੇ ਹਾਂ ਆਪਣੀ ਤੁੱਛ ਬੁੱਧੀ ਨਾਲ ਕਿ ਗੁਰੂ ਅਰਜਨ ਦੇਵ ਮਹਾਰਾਜ ਨੇ ਭਾਣਾ ਮੰਨ ਲਿਆ, ਤੇਰਾ ਕੀਆ ਮਿੱਠਾ ਲਾਗੇ ਉਚਾਰਨ ਕੀਤਾ ਸ਼ਬਦ, ਉਹ ਸਾਡੇ ਵਾਸਤੇ ਕੀਤਾ। ਗੁਰੂ ਨੇ ਕਿਹਦਾ ਭਾਣਾ ਮੰਨਣਾ? ਸਿੱਖ ਤਾਂ ਗੁਰੂ ਦਾ ਭਾਣਾ ਮੰਨਦਾ ਹੈ, ਸਿੱਖ ਤਾਂ ਆਪਣੇ ਗੁਰੂ ਦਾ ਭਾਣਾ ਮੰਨਦਾ, ਭਾਣੇ 'ਚ ਰਹਿੰਦਾ ਹੈ। ਉਹ ਗੁਰੂ ਨੇ ਕਿਹਦਾ ਭਾਣਾ ਮੰਨਣਾ? ਉਹ ਤਾਂ ਆਪ ਭਾਣੇ ਦਾ ਮਾਲਕ ਹੈ।
ਉਹ ਤਾਂ ਖੁਦ ਇਵੈਂਟ ਕ੍ਰੀਏਟ ਕਰਦਾ ਹੈ ਗੁਰੂ, ਤੇ ਸਾਨੂੰ ਦਿਖਾਉਂਦਾ ਵੀ ਐਂ ਕਰੀਦਾ ਹੁੰਦਾ, ਐਂ ਕਰੀਦਾ ਹੁੰਦਾ, ਐਂ ਕਰੀਦਾ ਹੁੰਦਾ। ਅਸੀਂ ਗੁਰੂ ਨੂੰ ਮਨੁੱਖ ਵਰਗਾ ਸਮਝ ਲੈਂਦੇ ਹਾਂ ਵੀ ਸਾਡੇ ਗੁਰੂ ਤੇ ਇਹ ਤਸ਼ੱਦਦ ਕੀਤੇ ਜੀ, ਸਾਡੇ ਗੁਰੂ ਨੂੰ ਤੱਤੀ ਤਵੀ ਤੇ ਬਿਠਾ ਦਿੱਤਾ ਜੀ। ਠੀਕ ਹੈ, ਉਹ ਪਹਿਲੀਆਂ ਕਲਾਸਾਂ ਦੀ ਹੈ ਗੱਲਬਾਤ, ਜਿੱਥੇ ਸੱਚਾਈ ਆ ਉੱਥੇ ਤਾਂ ਸੱਚ ਸੱਚ ਹੈਗਾ। ਸੋ ਪਿਆਰਿਓ, ਇਹ ਜੋ ਦਰਬਾਰ ਸਾਹਿਬ ਤੇ ਹਮਲਾ ਹੋਇਆ, ਇਹ ਤਾਂ ਇਹ ਇਹ ਜਿਹੜੇ ਇਵੈਂਟ, ਐਸੀਆਂ ਘਟਨਾਵਾਂ ਹੁੰਦੀਆਂ ਨੇ, ਇਹ ਸ੍ਰਿਸ਼ਟੀ ਵਿੱਚ ਪਹਿਲਾਂ ਤਿਆਰ ਹੋ ਚੁੱਕੀਆਂ ਹੁੰਦੀਆਂ ਨੇ, ਇਹ ਟਲਿਆ ਨਹੀਂ ਕਰਦੀਆਂ। ਏਡੀਆਂ ਏਡੀਆਂ ਵੱਡੀਆਂ ਘਟਨਾਵਾਂ ਨਹੀਂ ਟਲਿਆ ਕਰਦੀਆਂ। ਕਹਿੰਦੇ ਜੀ ਫੌਜ ਨੇ ਬੜਾ ਕੋਸ਼ਿਸ਼ ਕੀਤਾ ਜੀ, ਉਹਨਾਂ ਨੇ ਬੜੀ ਕੋਸ਼ਿਸ਼ ਕੀਤੀ ਗੱਲਬਾਤ ਕਰਨ ਦੀ, ਨਹੀਂ ਟਲਿਆ ਕਰਦੀਆਂ, ਇਹ ਹੋ ਜਾਂਦੀਆਂ ਹੁੰਦੀਆਂ ਨੇ, ਹੁੰਦੀਆਂ ਹੀ ਆਈਆਂ। ਉਹਨੇ ਜਨਮੇਜੇ ਨੇ ਕਿਹਾ ਸੀ ਵਿਆਸ ਰਿਸ਼ੀ ਨੂੰ ਵੀ ਤੁਸੀਂ ਪੰਤਾਲੀ ਲੱਖ ਬੰਦਾ ਮਰਵਾਤਾ ਹਿੰਦੁਸਤਾਨ ਦਾ ਜੰਗ ਦੇ ਵਿੱਚ, ਮਹਾਭਾਰਤ ਦੀ ਜੰਗ ਵਿੱਚ ਸੂਰਮਾ ਮਰਵਾਤਾ ਪੰਤਾਲੀ ਲੱਖ। ਤੁਸੀਂ ਸਿਆਣੇ ਸਿਆਣੇ ਬੰਦੇ ਬੈਠੇ ਸੀ, ਭੀਸ਼ਮ ਪਿਤਾਮੇ ਵਰਗੇ, ਦਰੋਣਾਚਾਰੀਆ, ਕਿਰਪਾਚਾਰੀਆ, ਤੁਸੀਂ ਸੀ, ਸਾਰੇ ਸੀ, ਕ੍ਰਿਸ਼ਨ ਰੋਕ ਨਾ ਸਕੇ ਗੱਲਬਾਤ ਕਰਨਾ ਠੀਕ ਕਰ ਲੈਂਦੇ। ਉਹ ਵਿਆਸ ਕਹਿੰਦਾ ਜਨਮੇਜੇ ਨੂੰ ਵੀ ਇਹ ਘਟਨਾ ਹੋਣੀ ਹੀ ਸੀ। ਉਹ ਕਹਿੰਦਾ ਮੈਂ ਨਹੀਂ ਮੰਨਦਾ, ਤੁਸੀਂ ਐਵੇਂ ਕਹਿ ਦਿੰਦੇ ਹੋ ਘਟਨਾ ਹੋਣੀ ਸੀ, ਮੈਨੂੰ ਪਤਾ ਹੋਵੇ ਵੀ ਘਟਨਾ ਹੋਣੀ ਹੈ, ਮੈਂ ਉਹਨੂੰ ਰੋਕ ਲੂੰਗਾ। ਉਹ ਨਾ ਨਾ ਮੰਨਿਆ ਉਹ ਤਾਂ ਵੇਦ ਉਹ ਵਿਆਸ ਰਿਸ਼ੀ ਕਹਿਣ ਲੱਗਾ, ਲੈ ਜਨਮੇਜੇ ਫਿਰ ਤੇਰੇ ਜੀਵਨ ਦੀਆਂ ਘਟਨਾਵਾਂ ਲਿਖ ਲੈ, ਤੈਨੂੰ ਲਿਖਾ ਦਿੰਦੇ, ਤੂੰ ਉਹਨੂੰ ਹਟਾ ਕੇ ਦਿਖਾਈ, ਰੋਕ ਕੇ ਦਿਖਾਈ, ਜੋ ਹੋਣੀ ਵਰਤਣੀ ਹੈ ਤੇਰੇ ਜੀਵਨ 'ਚ ਉਹ ਵਰਤ ਜਾਣੀ ਹੈ। ਉਹ ਕਹਿੰਦਾ ਦੱਸੋ। ਉਹ ਹੁਣ ਜਨਮੇਜੇ ਨੂੰ ਵੇਦ ਵਿਆਸ ਨੇ ਸਾਰੀਆਂ ਘਟਨਾਵਾਂ ਦੱਸਤੀਆਂ ਕਿ ਤੂੰ ਇੱਕ ਘੋੜੀ ਖਰੀਦੇਗਾ, ਉਹ ਘੋੜੀ ਤੇ ਸਵਾਰੀ ਕਰੇਗਾ, ਫਿਰ ਉਹ ਘੋੜੀ ਜੰਗਲ ਚਲੀ ਜਾਏਗੀ, ਜੰਗਲ ਵਿੱਚ ਤੂੰ ਇੱਕ ਜੰਗਲੀ ਔਰਤ ਨੂੰ ਵੇਖ ਕੇ ਉੱਤੇ ਮੋਹਿਤ ਹੋ ਜਾਏਗਾ, ਤੂੰ ਉਹਦੇ ਨਾਲ ਵਿਆਹ ਕਰਾ ਲਏਗਾ, ਉਹਦੇ ਵਿਆਹ ਕਰਾਉਣ ਨਾਲ ਤੇਰੇ ਜਿਹੜੀ ਜਨਤਾ ਤੇਰੇ ਵਿਰੁੱਧ ਹੋ ਜਾਏਗੀ, ਇਹਨੇ ਜੰਗਲੀ ਕੁੜੀ ਨਾਲ ਵਿਆਹ ਕਰਾਇਆ ਤੇ ਲੋਕਾਂ ਨੂੰ ਮਨਾਉਣ ਵਾਸਤੇ ਤੂੰ ਜੱਗ ਕਰੇਂਗਾ, ਤੇਰੇ ਜੱਗ 'ਚ ਕਿਸੇ ਨੇ ਆਉਣਾ ਨਹੀਂ, ਬ੍ਰਾਹਮਣਾਂ ਨੇ ਆਉਣਾ ਨਹੀਂ ਤੇਰੇ ਜੱਗ ਵਿੱਚ, ਤੂੰ ਬੱਚਿਆਂ ਨੂੰ ਫੜ ਫੜ ਕੇ ਲੈ ਕੇ ਆਏਂਗਾ ਬ੍ਰਾਹਮਣਾਂ ਦਿਆਂ ਨੂੰ ਵੀ ਤੁਸੀਂ ਆਓ ਜੱਗ 'ਚ, ਤਾਂ ਉਹ ਬੱਚਿਆਂ ਤੋਂ ਕੋਈ ਗਲਤੀ ਹੋ ਜਾਏਗੀ, ਸ਼ਰਾਰਤ ਹੋ ਜਾਏਗੀ, ਤੂੰ ਉਹਨਾਂ ਬੱਚਿਆਂ ਨੂੰ ਫੜ ਫੜ ਕੇ ਕੜਾਹਿਆਂ 'ਚ ਸਿੱਟ ਦੇਂਗਾ, ਤੈਨੂੰ ਉਹਦਾ ਪਾਪ ਲੱਗੂਗਾ, ਤੈਨੂੰ ਕੋਹੜ, ਤੇਰੇ ਕੋਹੜ ਹੋ ਜਾਏਗਾ ਸਰੀਰ ਤੇ, ਫਿਰ ਤੇਰੇ ਕੋਹੜ ਵਾਸਤੇ ਤੂੰ ਫਿਰ ਜਾਏਂਗਾ ਵਿਆਸ ਰਿਸ਼ੀ ਕੋਲੇ ਤੇ ਉਹ ਤੈਨੂੰ ਕਥਾ ਸੁਣਾਏਗਾ ਮਹਾਭਾਰਤ ਦੀ, ਤੂੰ ਉੱਥੇ ਨਾ ਕਰ ਦੇਂਗਾ ਵੀ ਹਾਥੀ ਕਿਵੇਂ ਅਸਮਾਨ ਸੁੱਟੇ ਜਾ ਸਕਦੇ ਨੇ ਭੀਮ ਵੱਲੋਂ, ਉੱਥੇ ਤੇਰਾ ਕੋਹੜ ਰਹਿ ਜਾਏਗਾ, ਤੂੰ ਉਸ ਕੋਹੜ ਨਾਲ ਮਰ ਜਾਏਗਾ। ਲੈ ਆਹ ਘਟਨਾਵਾਂ ਨੇ, ਤੂੰ ਰੋਕ ਕੇ ਦਿਖਾ।
ਉਹ ਜਨਮੇਜੇ ਨੇ ਬਹੁਤ ਕੋਸ਼ਿਸ਼ ਕੀਤੀ ਕਿ ਮੈਂ ਘਟਨਾਵਾਂ ਰੋਕ, ਮੈਂ ਘੋੜੀ ਨਾ ਖਰੀਦਾਂ। ਉਹਦੇ ਘੋੜੇ ਬਿਮਾਰ ਹੋ ਗਏ, ਕਮਜ਼ੋਰ ਹੋ ਗਏ, ਘੋੜੇ ਖਰੀਦਣੇ ਪਏ, ਵਿੱਚ ਘੋੜੀ ਆ ਗਈ ਇੱਕ ਕੀਮਤੀ। ਉਹ ਕਹਿੰਦੇ ਇਹਦੀ ਯਾਤਰਾ ਨਾ ਕਰੀਂ ਤੇ ਚੜ੍ਹੀ ਨਾ, ਕਹਿੰਦਾ ਮੈਂ ਚੜ੍ਹਨਾ ਨਹੀਂ ਹੈ। ਉਹ ਇੱਕ ਦਿਨ ਚੜ੍ਹ ਗਿਆ, ਉਹ ਭੁਲੇਖੇ ਨਾਲ ਉਹਨੂੰ ਦਿਸ਼ਾ ਭਰਮ ਹੋ ਗਿਆ, ਜੰਗਲ 'ਚ ਲੈ ਗਈ। ਸਾਰੀਆਂ ਘਟਨਾਵਾਂ ਉਵੇਂ ਹੋਈਆਂ ਜਿਵੇਂ ਲਿਖੀਆਂ ਸੀ। ਅਖੀਰ ਨੂੰ ਕੋਹੜ ਹੋ ਗਿਆ, ਉਹਨੂੰ ਪਾਪ ਲੱਗਿਆ, ਉਹ ਬ੍ਰਾਹਮਣਾਂ ਦੇ ਬੱਚੇ ਮਾਰੇ ਸੀ ਉਹਨੇ। ਤਿੰਨ ਕਰ ਜੱਗ ਅਠਾਰਾਂ ਘਾਏ, ਕਿਰਤ ਨਾ ਚੱਲਿਆ ਚਲਾਇਆ। ਗੁਰਬਾਣੀ ਲਿਖਿਆ ਗੁਰੂ ਗ੍ਰੰਥ ਸਾਹਿਬ ਚ, ਰਾਜਾ ਜਨਮੇਜਾ ਦੇਹ ਮਤੀ ਵਰਜ ਵਿਆਸ ਪੜਾਇਆ। ਤਿੰਨ ਕਰ ਜੱਗ ਅਠਾਰਾਂ ਘਾਏ, ਕਿਰਤ ਨਾ ਚੱਲਿਆ ਚਲਾਇਆ। ਜੋ ਕਿਰਤ ਲਿਖੀ ਹੋਈ ਆ ਉਹ ਕਦੇ ਨਹੀਂ ਮਿਟਿਆ ਕਰਦੀ। ਸੋ ਕੋਹੜ ਨਾਲ ਮਰਿਆ ਉਹ ਜਨਮੇਜਾ। ਉਹ ਕਹਿਣ ਤੋਂ ਭਾਵ ਕਿ ਇਹ ਉਹਦੀ ਖੇਲ ਹੈ। ਆਪਾਂ ਸ਼ਬਦ ਪੜ੍ਹੇ ਨੇ ਗੁਰਬਾਣੀ ਚ, ਸ਼ੀਂਹਾਂ ਬਾਜਾਂ ਚਰੰਗਾਂ ਕੁਈਆਂ ਤਿੰਨਾਂ ਖਵਾਲੇ ਘਾਹ। ਉਹ ਆਪਣੀ ਖੇਲ ਵਿੱਚ ਜਿਹੜੇ ਸ਼ੇਰ ਮਾਸ ਖਾਣ ਵਾਲੇ ਨੂੰ ਘਾਹ ਖਵਾ ਸਕਦਾ, ਉਹ ਘਾਹ ਖਾਣ ਤੇ ਨਾ ਮਾਸ ਖਵਾ, ਜਿਹੜੇ ਘਾਹ ਖਾਣ ਵਾਲੇ ਨੂੰ ਮਾਸ ਖਵਾ ਸਕਦਾ। ਨਦੀਆਂ ਦੇ ਵਿੱਚ ਟਿੱਬੇ ਦਿਖਾ ਸਕਦਾ ਹੈ, ਥਲਾਂ ਦੇ ਵਿੱਚ ਸਮੁੰਦਰ ਪੈਦਾ ਕਰ ਸਕਦਾ ਹੈ, ਕੀੜਾ ਥਾਪ ਦੇ ਬਾਦਸ਼ਾਹ ਕੀੜੇ ਨੂੰ ਬਾਦਸ਼ਾਹ ਬਣਾ ਸਕਦਾ ਹੈ, ਲਸ਼ਕਰ ਕਰੇ ਸਵਾਹ, ਫੌਜਾਂ ਨੂੰ ਤਬਾਹ ਕਰ ਸਕਦਾ। ਉਹ ਉਹ ਖੇਲ ਦਾ ਮਾਲਕ ਹੈ, ਉਹਨੂੰ ਕੁਛ ਨਹੀਂ ਲੱਗਦਾ। ਹਰਨ ਭਰਨ ਜਾ ਕਾ ਨੇਤਰ ਫੋਰ, ਤਿਸ ਕਾ ਮੰਤਰ ਨਾ ਜਾਣੈ ਹੋਰ। ਉਹ ਅਥਾਹ ਸ਼ਕਤੀਆਂ ਦਾ ਮਾਲਕ ਹੈ, ਉਹਦੀ ਖੇਲ ਹੈ। ਉਹ ਜੇ ਚਾਹੇ ਤਾਂ ਇੱਕ ਸਕਿੰਟ ਵਿੱਚ ਸਭ ਤਹਿਸ ਨਹਿਸ ਕਰ ਦੇਵੇ, ਸ੍ਰਿਸ਼ਟੀ ਖਤਮ ਕਰ ਦੇਵੇ। ਜਬ ਆਕਰਖ ਕਰਤ ਹੋ ਕਬ ਹੂੰ, ਤੁਮ ਮੈਂ ਮਿਲਤ ਦੇਹ ਧਰ ਸਭ ਹੂੰ। ਇਹ ਸਾਰੀਆਂ ਦੇਹਾਂ, ਸਾਰੀਆਂ ਧਰਤੀਆਂ ਟਕਰਾ ਕੇ ਮਰ ਜਾਣਗੀਆਂ ਜੇ ਉਹ ਇੱਕ ਮਿੰਟ ਵਾਸਤੇ ਗੁਰਤਾ ਸ਼ਕਤੀ ਖਤਮ ਕਰ ਦੇਵੇ, ਜਿਹੜੀ ਖਿੱਚ ਸ਼ਕਤੀ ਹੈ ਉਹਨੂੰ ਖਤਮ ਕਰ ਦੇਵੇ। ਜਿਹੜੀ ਸ਼ਕਤੀ ਨਾਲ ਸਾਰੇ ਗ੍ਰਹਿ ਚੱਲ ਰਹੇ ਨੇ, ਆਪੋ ਆਪਣੀ ਜਗ੍ਹਾ ਤੇ ਘੁੰਮ ਰਹੇ ਨੇ, ਉਹ ਸ਼ਕਤੀ ਖਤਮ ਕਰ ਦੇਵੇ ਇੱਕ ਸਕਿੰਟ ਵਾਸਤੇ, ਸਭ ਟਕਰਾ ਕੇ ਠਾਹ ਠਾਹ ਵੱਜ ਜਾਣਗੇ, ਖਤਮ ਕਹਾਣੀ। ਉਹ ਐਡਾ ਸਰਬ ਸ਼ਕਤੀ ਮਾਲਕ ਹੈ, ਉਹਦੀ ਗਤੀ ਨੂੰ ਅਸੀਂ ਨਹੀਂ ਜਾਣ ਸਕਦੇ। ਅਸੀਂ ਸਿਰਫ ਦੋਸ਼ ਦੇਣ ਵਾਲੇ ਹਾਂ। ਫਿਰ ਦੋਸ਼ ਆਉਂਦਾ ਹੈ ਤਾਂ ਫਿਰ ਉੱਥੇ ਸਾਰੀਆਂ ਗੱਲਾਂ ਬਾਤਾਂ ਆ ਜਾਂਦੀਆਂ ਨੇ। ਦੋਸ਼ ਕਿਹਦਾ ਕਿਹਦਾ ਸੀ? ਰਾਜੇ ਦਾ ਦੋਸ਼ ਵੀ ਸੀ, ਉਹਦੇ ਸਲਾਹਕਾਰਾਂ ਦਾ ਦੋਸ਼ ਵੀ ਸੀ, ਪ੍ਰਬੰਧਕਾਂ ਦਾ ਦੋਸ਼ ਵੀ ਸੀ, ਗੁਰੂ ਘਰ ਵਿੱਚ ਹਥਿਆਰ ਕਿਉਂ ਆਏ ਉਹਦਾ ਦੋਸ਼ ਵੀ ਸੀ। ਇਹ ਸਭ ਕੁਝ ਹੀ ਉੱਥੇ ਫਿਰ ਦੋਸ਼ ਜਦੋਂ ਗਿਣਨ ਲੱਗਦੇ ਆ, ਉਹ ਸਭ ਕੁਝ ਆ ਜਾਂਦਾ। ਭਾਈ ਗੁਰਦਾਸ ਜੀ ਲਿਖਦੇ ਨੇ ਕਿ ਸੂਰਜ ਚੜ੍ਹਿਆ ਦੇਖ ਕੇ ਉੱਲੂ ਘਬਰਾਵੇ, ਉੱਲੂ ਇੱਕ ਐਸਾ ਜਾਨਵਰ ਹੈ ਜਿਹੜਾ ਰੋਸ਼ਨੀ ਤੋਂ ਖੁਸ਼ ਨਹੀਂ ਹੁੰਦਾ, ਕਿਉਂਕਿ ਉਹ ਰਾਤ ਨੂੰ ਜਾਗਦਾ ਹੈ, ਰਾਤ ਨੂੰ ਸ਼ਿਕਾਰ ਕਰਕੇ ਕੀੜੇ ਮਕੌੜੇ, ਚੂਹੇ, ਡੱਡੂ ਖਾਂਦਾ ਹੈ, ਹਨੇਰੇ ਵਿੱਚ ਸ਼ਿਕਾਰ ਕਰਦਾ ਹੈ, ਹਨੇਰੇ ਦਾ ਫਾਇਦਾ ਉਠਾਉਂਦਾ ਉੱਲੂ। ਜੋ ਦਿਨ ਚੜ੍ਹਦਾ ਲੁੱਕ ਕੇ ਬਹਿ ਜਾਂਦਾ ਉਹ। ਉਹ ਰਾਜਿਆਂ ਨੂੰ ਕਿਹਾ ਭਾਈ ਗੁਰਦਾਸ ਨੇ ਕਿ ਜਿਹੜੇ ਰਾਜੇ ਹੁੰਦੇ ਨੇ ਉਹ ਉੱਲੂ ਦੀ ਬਿਰਤੀ ਦੇ ਹੋਇਆ ਕਰਦੇ ਨੇ। ਉਹ ਨਹੀਂ ਚਾਹੁੰਦੇ ਕਿ ਚਾਨਣਾ ਹੋਵੇ ਸਮਾਜ ਵਿੱਚ। ਰਾਜੇ ਨਹੀਂ ਚਾਹੁੰਦੇ ਕਿ ਇਹ ਮਨੁੱਖ ਜਾਗਰੂਕ ਹੋਣ, ਮੇਰੇ ਜਿਹੜੇ ਦੇਸ਼ ਦੇ ਵਸਿੰਦੇ ਜਾਗਰੂਕ ਹੋ ਜਾਣ, ਇਹ ਜਾਗ ਪੈਣ। ਉਹ ਕਹਿੰਦੇ ਸੁੱਤੇ ਰਹਿਣ, ਕਿਉਂਕਿ ਰਾਜੇ ਆਪ ਸੁੱਤੇ ਹੁੰਦੇ ਨੇ, ਇਹ ਵੀ ਸੁੱਤੇ ਰਹਿਣ, ਮੇਰਾ ਰਾਜ ਚੱਲਦਾ ਰਹੇ, ਮੇਰੀ ਕੁਰਸੀ ਬਚੀ ਰਹੇ। ਜੇ ਇਹ ਲੋਕ ਜਾਗ ਗਏ, ਇਹਨਾਂ ਨੂੰ ਆਪਣੇ ਅਧਿਕਾਰਾਂ ਦਾ, ਆਪਣੇ ਹੱਕਾਂ ਦਾ ਗਿਆਨ ਹੋ ਗਿਆ, ਜੇ ਇਹਨਾਂ ਸੰਵਿਧਾਨ ਦੀਆਂ ਧਾਰਾਂ ਪੜ੍ਹ ਲਈਆਂ, ਜੇ ਸੰਵਿਧਾਨ ਨੂੰ ਪੜ੍ਹਨ ਲੱਗ ਗਏ, ਲੋਕ ਪੜ੍ਹੇ ਲਿਖੇ ਹੋ ਗਏ, ਫਿਰ ਤਾਂ ਸਾਡੀ ਕੁਰਸੀ ਨੂੰ ਖਤਰਾ ਹੋ ਜਾਣਾ ਹੈ। ਸੋ ਜਿਹੜੇ ਜਾਗਦੇ ਹੁੰਦੇ ਨੇ ਉਹਨਾਂ ਤੇ ਨਿਗਾਹ ਹੁੰਦੀ ਹੈ ਨਾ ਰਾਜਿਆਂ ਦੀ, ਵੀ ਆਹ ਜਿਹੜੇ ਨੇ ਨਾ ਕੁਛ ਇਹ ਜਾਗਦੇ ਨੇ, ਇਹ ਪੰਗਾ ਪਾ ਕੇ ਰੱਖਦੇ ਨੇ, ਸਾਡੀ ਗੱਲ ਨਹੀਂ ਮੰਨਦੇ। ਹੁਣ ਪਿਆਰਿਓ, ਜਿਹੜੇ ਸਿੱਖ ਨੇ ਗੁਰੂ ਨਾਨਕ ਦੇ, ਇਹ ਹਮੇਸ਼ਾ ਜਾਗਦੇ ਨੇ। ਗੁਰਸਿੱਖ ਜੋਗੀ ਜਾਗਦੇ, ਇਹ ਜਾਗਦੇ ਨੇ। ਜਾਗਦੇ ਸੀ ਤਾਂ ਹੀ ਇਹਨਾਂ ਨੇ ਆਜ਼ਾਦੀ ਦੇ ਵਿੱਚ ਨੱਬੇ ਪਰਸੈਂਟ ਕੁਰਬਾਨੀਆਂ ਦਿੱਤੀਆਂ। ਜੇ ਜਾਗਦੇ ਨੇ ਤਾਂ ਹੀ ਇਹ ਦੁਨੀਆ ਨੂੰ ਲੰਗਰ ਛਕਾਉਂਦੇ ਨੇ, ਭਲਾ ਕਰਦੇ ਨੇ, ਦਵਾਈਆਂ ਫਰੀ, ਵਸਤਰ ਫਰੀ, ਪ੍ਰਸ਼ਾਦੇ ਫਰੀ। ਇੱਥੋਂ ਤੱਕ ਕਿ ਕਰੋਨਾ ਵਿੱਚ ਸਰਕਾਰ ਕਹਿੰਦੇ ਸਾਡੇ ਕੋਲ ਸਿਲੰਡਰ ਨਹੀਂ ਹੈ ਆਕਸੀਜਨ ਦੇ, ਕਹਿੰਦੇ ਸਿਲੰਡਰ ਲੰਗਰ ਲਾਤਾ, ਆਕਸੀਜਨ ਫਰੀ ਕਰਤੀ, ਸਿਲੰਡਰ ਫਰੀ ਕਰਤੇ ਇਹਨਾਂ ਨੇ। ਉਹ ਸਰਕਾਰਾਂ ਇੱਕ ਜ਼ੁਬਾਨ ਨਾਲ ਤਾਂ ਇਹ ਬੱਲੇ ਬੱਲੇ ਕਰਦੀਆਂ ਨੇ, ਦੂਜੀ ਜ਼ੁਬਾਨ ਨਾਲ ਕਹਿੰਦੇ ਨੇ ਵੀ ਇਹ ਕਿਉਂ ਕਰਦੇ ਨੇ, ਇਹ ਕਿਉਂ ਇੰਨੇ ਜਾਗੇ ਹੋਏ ਨੇ, ਇਹਨਾਂ ਨੂੰ ਦਬਾਓ। ਉਹ ਇੱਕ ਤਾਂ ਇਹ ਕਾਰਨ ਹੋਇਆ ਕਰਦਾ, ਰਾਜਾ ਕੋਈ ਵੀ ਬਣ ਜਾਏ ਦੇਸ਼ ਦਾ, ਕਿਸੇ ਪਾਰਟੀ ਦਾ ਬਣ ਜਾਵੇ ਰਾਜਾ, ਪ੍ਰਧਾਨ ਮੰਤਰੀ ਬਣ ਜਾਵੇ, ਉਹ ਨਹੀਂ ਚਾਹੇਗਾ ਕਿ ਲੋਕ ਜਾਗਰੂਕ ਹੋਣ। ਜਿਹੜੇ ਜਾਗਦੇ ਹੋਣਗੇ ਉਹਨਾਂ ਤੇ ਉਹ ਭਾਰ ਪਾਏਗਾ, ਜ਼ੁਲਮ ਕਰਨ ਦੀ ਕੋਸ਼ਿਸ਼ ਕਰੇਗਾ। ਮੇਰੇ ਕੋਲ ਫੌਜ ਹੈ, ਮੇਰੇ ਕੋਲ ਸੈਨਾ, ਮੇਰੇ ਕੋਲ ਹਥਿਆਰ ਹੈ, ਮੇਰੇ ਕੋਲ ਸ਼ਕਤੀ ਹੈ। ਔਰ ਜਿਹੜੇ ਜਾਗੇ ਹੋਏ ਨੇ ਉਹ ਪਿੱਛੇ ਨਹੀਂ ਹਟਿਆ ਕਰਦੇ। ਜਿਹੜੇ ਸੁੱਤੇ ਹੋਏ ਨੇ ਉਹਨਾਂ ਨੂੰ ਕੋਈ ਡਰ ਨਹੀਂ ਹੈ, ਉਹਨਾਂ ਨੂੰ ਕੋਈ ਉਹਨਾਂ ਤੇ ਕੋਈ ਦਬਾਅ ਨਹੀਂ ਹੈ, ਉਹਨਾਂ ਨੇ ਭੀਖ ਮੰਗ ਕੇ ਗੁਜ਼ਾਰਾ ਕਰ ਲੈਣਾ। ਆ ਯੂਪੀ ਬਿਹਾਰ ਅੱਧਾ ਕੁ ਤਾਂ ਕ੍ਰਿਮੀਨਲ ਬਣ ਗਿਆ, ਅੱਧੇ ਕੁ ਇੱਥੇ ਭੀਖ ਮੰਗੀ ਜਾਂਦੇ ਨੇ ਪੰਜਾਬ ਲਾਈਟਾਂ ਉੱਤੇ ਬਣਾ ਤੇ ਉਹਨਾਂ ਨੇ, ਜਾਗਣ ਨਹੀਂ ਦਿੰਦੇ ਸੁੱਤਿਆਂ ਨੂੰ, ਉਹ ਸੋਏ ਹੋਏ ਨੇ। ਗੁਰਸਿੱਖ ਹੈ ਉਹ ਜਾਗਦਾ ਹੈ, ਚਾਹੇ ਉਹ ਅਮਰੀਕਾ ਬੈਠਾ, ਚਾਹੇ ਇੱਥੇ ਬੈਠਾ, ਚਾਹੇ ਕਿਤੇ ਮਰਜ਼ੀ ਬੈਠਾ, ਉਹਨੂੰ ਪਤਾ ਹੈ ਮੈਨੂੰ ਮੇਰੇ ਗੁਰੂ ਮੇਰਾ ਦਾਤਾ ਹੈ, ਮੇਰੇ ਗੁਰੂ ਨੇ ਮੈਨੂੰ ਦਾਤਾ ਬਣਾਇਆ ਹੈ।
ਮੈਂ ਦੇਣਾ ਹੀ ਦੇਣਾ ਹੈ ਗੁਰੂ ਦੇ ਨਿਮਿਤ, ਮੈਂ ਸੇਵਾ ਕਰਨੀ ਕਰਨੀ ਹੈ, ਮੈਂ ਸ਼ਬਦ ਦਾ ਲੰਗਰ ਵੀ ਲਾਉਣਾ, ਮੈਂ ਅੰਨ ਦਾ ਲੰਗਰ ਵੀ ਲਾਉਣਾ ਹੈ, ਮੈਂ ਦਵਾਈਆਂ ਵੀ ਫ੍ਰੀ ਦੇਣੀਆਂ ਨੇ, ਮੈਂ ਸਭ ਕੁਝ ਫ੍ਰੀ ਕਰਨਾ ਹੈ। ਦੁੱਖ ਭੀੜ ਪੈਣ ਤੇ ਮੈਂ ਆਪਣਾ ਤਨ ਮਨ ਧਨ ਵੀ ਕੁਰਬਾਨ ਕਰ ਦੇਣਾ। ਇਹ ਜਾਗੇ ਹੋਏ ਨਿਸ਼ਾਨੀਆਂ ਹੋਇਆ ਕਰਦੀਆਂ ਨੇ। ਸੁੱਤਿਆਂ ਹੋਇਆਂ ਦੇ ਰਾਜ ਇਹੋ ਜਿਹੇ ਹੋਇਆ ਕਰਦੇ ਨੇ, ਸਾਜ਼ਿਸ਼ਾਂ ਵਾਲੇ ਰਾਜ, ਮਰਵਾ ਦੋ, ਉਹ ਕਰ ਦੋ, ਜੇਲ੍ਹਾਂ 'ਚ ਰੱਖ ਦੋ। ਤੇ ਜਾਗਿਆ ਹੋਇਆਂ ਦੇ ਰਾਜ ਹੋਇਆ ਕਰਦੇ ਨੇ। ਮਹਾਰਾਜਾ ਰਣਜੀਤ ਸਿੰਘ ਜਾਗਿਆ ਹੋਇਆ ਚਾਲੀ ਸਾਲ ਰਾਜ ਕੀਤਾ, ਇੱਕ ਬੰਦਾ ਨਹੀਂ ਜੇਲ੍ਹ 'ਚ ਡੱਕਿਆ, ਫਾਂਸੀ ਦਿੱਤਾ। ਜੰਗ ਯੁੱਧ ਕਰੇ ਉਹ ਵੱਖਰੀ ਗੱਲ ਹੈ। ਲਾਹੌਰ ਨੂੰ ਰਾਜਧਾਨੀ ਬਣਾ ਕੇ ਲਾਹੌਰ ਸ਼ਹਿਰ ਐਸਾ ਬਣਾ ਦਿੱਤਾ, ਦੁਨੀਆ ਭਰ ਦੇ ਕਾਰੀਗਰ, ਵਪਾਰੀ, ਕਲਾਕਾਰ ਉੱਥੇ ਵਸਾ ਦਿੱਤੇ। ਅੱਜ ਤੱਕ ਲਾਹੌਰ ਨੂੰ ਮੰਨਿਆ ਜਾਂਦਾ। ਉੱਥੋਂ ਦੀਆਂ ਚੀਜ਼ਾਂ, ਉੱਥੋਂ ਦੇ ਕਲਾਕਾਰ ਦਾ ਮੁਕਾਬਲਾ ਅੱਜ ਕੋਈ ਨਹੀਂ ਕਰ ਸਕਦਾ। ਉਹ ਜਾਗਿਆ ਹੋਇਆ ਰਾਜਾ ਸੀ, ਮੇਰੇ ਰਾਜ 'ਚ ਖੁਸ਼ਹਾਲੀ ਹੋਵੇ। ਤੇ ਅੱਜ ਦੇ ਜਿਹੜੇ ਰਾਜੇ ਨੇ ਇਹ ਕਹਿੰਦੇ ਆ ਲੋਕ ਸੁੱਤੇ ਰਹਿਣ, ਇਹਨਾਂ ਨੂੰ ਪੰਜ ਚਾਰ ਕਿਲੋ ਆਟਾ ਦੇ ਦਿਓ, ਦੋ ਕਿਲੋ ਦਾਲਾਂ ਦੇ ਦਿਓ, ਬਸ ਇਹ ਗੁਣ ਗਾਈ ਜਾਣ ਮੇਰੇ। ਸੋ ਪਿਆਰਿਓ, ਜੇ ਅਸੀਂ ਦੋਸ਼ ਦੇਣਾ ਫਿਰ ਸਭ ਨੂੰ ਦੋਸ਼ ਨੇ। ਧਾਰਮਿਕ ਸਥਾਨ ਕੀ ਨੇ, ਧੰਦੇ ਬਣੇ ਹੋਏ ਨੇ ਸਾਡੇ। ਆ ਸਾਡੀ ਅਰਦਾਸ ਕਰਦੇ ਆ ਵੀ ਜਿਹੜੇ ਗੁਰੂ ਧਾਮਾਂ ਤੋਂ ਵਿਛੋੜਿਆ ਗਿਆ ਹੈ, ਸਾਨੂੰ ਉਹਦੀ ਸੇਵਾ ਸੰਭਾਲ ਬਖਸ਼ੋ। ਉਹ ਪਿਆਰਿਓ, ਜਿਹੜੇ ਸਥਾਨ ਤੁਹਾਡੇ ਕੋਲੇ ਨੇ, ਹਰਿਮੰਦਰ ਸਾਹਿਬ ਤੁਹਾਡੇ ਕੋਲੇ ਆ, ਉੱਥੇ ਕੀ ਹੋ ਰਿਹਾ ਹੈ? ਕੋਈ ਉਹਦੀ ਨਹੀਂ ਮੰਨ ਰਿਹਾ, ਕੋਈ ਉਹਦੀ ਨਹੀਂ ਮੰਨ। ਜਥੇਦਾਰ ਕਹਿੰਦਾ ਮੈਂ ਗੱਲ ਕਹਿਣੀ ਆ, ਦੂਜਾ ਕਹਿੰਦਾ ਮੈਂ ਗੱਲ ਕਹਿ ਨਹੀਂ ਦੇਣੀ। ਉੱਥੇ ਵੀ ਇਹੀ ਕਰੋਗੇ ਜਾ ਕੇ। ਇਹ ਧਾਰਮਿਕ ਸਥਾਨ ਵੀ ਸਿਆਸਤ ਦੇ ਅੱਡੇ ਬਣਦੇ ਜਾ ਰਹੇ ਆ, ਬਣ ਗਏ। ਫਿਰ ਪਿਆਰਿਓ, ਦੋਸ਼ ਤਾਂ ਸਭ ਤੇ ਹੀ ਆਉਂਦਾ। ਉਹ ਜੋ ਕਰਤਾ ਹੈ, ਉਹ ਜੋ ਮਾਲਕ ਹੈ, ਫਿਰ ਉਹ ਸਮਾਂ ਉਹ ਸਮਾਂ ਆਉਣ ਤੇ ਉਹ ਆਪਣੀ ਖੇਲ ਵਰਤਾ ਦਿੰਦਾ, ਸੁੱਤਿਆਂ ਹੋਇਆਂ ਨੂੰ ਜਗਾ ਦਿੰਦਾ। ਤੇ ਕਿੰਨਿਆਂ ਨੇ ਅੰਮ੍ਰਿਤ ਛਕੇ, ਕਿੰਨਿਆਂ ਦਸਤਾਰਾਂ ਬੰਨ੍ਹਣੀਆਂ ਸ਼ੁਰੂ ਕਰਤੀਆਂ, ਕੇਸ ਰੱਖ ਲਏ, ਜਾਗਰੂਕ ਹੋ ਗਏ, ਹੋਰ ਗੁਰਸਿੱਖੀ 'ਚ ਵਾਧਾ ਹੋ ਗਿਆ, ਸ਼ਹੀਦੀਆਂ ਵੀ ਹੋਈਆਂ, ਸਭ ਕੁਝ ਹੋਇਆ। ਪਰ ਇਹਦੇ ਵਿੱਚ ਜਿਹੜੀਆਂ ਜਾਗੀਆਂ ਹੋਈਆਂ ਰੂਹਾਂ ਹੁੰਦੀਆਂ ਨੇ, ਉਹ ਦ੍ਰਿਸ਼ਟੀ ਹੋਰ ਹੋਇਆ ਕਰਦੀ ਉਹਨਾਂ ਦੀ। ਉਹ ਕਦੇ ਉਹਨਾਂ ਦਾ ਆਨੰਦ ਖਤਮ ਨਹੀਂ ਹੋਇਆ ਕਰਦਾ। ਉਹ ਜਾਣਦੇ ਨੇ, ਉਹ ਆਨੰਦ ਮਾਣ ਚੁੱਕੇ ਨੇ ਪਰਮੇਸ਼ਰ ਦੀ ਇਹ ਲੀਲਾ ਦਾ, ਉਹਨਾਂ ਨੂੰ ਦਰਸ਼ਨ ਦੇ ਚੁੱਕਿਆ, ਉਹ ਉਹਨੂੰ ਜਲਵਾ ਦਿਖਾ ਚੁੱਕਿਆ ਪਰਮੇਸ਼ਰ ਉਹਨਾਂ ਨੂੰ।
ਉਹ ਫਿਰ ਚੁੱਪ ਕਰ ਜਾਂਦੇ ਨੇ, ਉਹ ਉਹਨੂੰ ਨਮਸਕਾਰ ਕਰਦੇ ਨੇ। ਜਿਸ ਠਾਕਰ ਸਿਉ ਨਾਹੀ ਚਾਰਾ, ਤਾ ਕੋ ਕੀਜੈ ਸਦ ਨਮਸਕਾਰਾ। ਉਹ ਨਮਸਕਾਰਾਂ ਹੀ ਕਰਦੇ ਨੇ, ਯਾਦ ਹੀ ਕਰਦੇ, ਨਵਾਂ ਨਵਾਂ ਹੀ ਕਰਦੇ ਨੇ। ਹੁਣ ਉਹਦਾ ਕੋਈ ਇੱਕ ਸਥਾਨ ਤਾਂ ਹੈ ਨਹੀਂ, ਸਾਰੀ ਸ੍ਰਿਸ਼ਟੀ ਉਹਦਾ ਸਥਾਨ ਹੈ, ਜਿੱਥੇ ਮਰਜ਼ੀ ਮੰਨ ਲਓ। ਹੁਣ ਉੱਥੇ ਪਾਕਿਸਤਾਨ ਜਾ ਕੇ ਮੱਥਾ ਟੇਕਣਾ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਸਮਸਤੋ ਪਰਾਜੀ ਸਮਸਤ ਧਾਮੰ, ਸਾਰੀ ਸ੍ਰਿਸ਼ਟੀ ਉਹਦਾ ਧਾਮ ਹੈ, ਸਾਰੀ ਸ੍ਰਿਸ਼ਟੀ ਉਹਦਾ ਵਾਸਾ ਹੈ। ਉਹਨੂੰ ਜਿੱਥੇ ਮਰਜ਼ੀ ਯਾਦ ਕਰਕੇ ਉਹਦੇ ਨਾਲ ਪਿਆਰ ਕਰ ਲਓ, ਉਹਦਾ ਅਨੁਭਵ ਕਰ ਲਓ। ਸਤਿਗੁਰ ਰਹਿਆ ਭਰਪੂਰ, ਉਹ ਤਾਂ ਭਰਪੂਰ ਹੈ, ਹਰ ਥਾਂ ਤੇ ਹੈ। ਪਿਆਰਿਓ, ਬਚਨ ਬਹੁਤ ਨੇ, ਵਿਚਾਰਾਂ ਬਹੁਤ ਨੇ। ਦੂਜਾ ਕਾਰਨ ਇਹ ਸੀ ਵੀ ਦੁਨੀਆ ਨਤਮਸਤਕ ਹੁੰਦੀ ਹੈ ਹਰਿਮੰਦਰ ਸਾਹਿਬ, ਪੈਸਾ ਚੜ੍ਹਦਾ ਹੈ, ਸੋਨਾ ਚੜ੍ਹਦਾ ਹੈ। ਹੈਰਾਨ ਹੁੰਦੇ ਸੀ, ਸੋਨੇ ਦਾ ਮੰਦਿਰ, ਗੋਲਡਨ ਟੈਂਪਲ, ਸੋਨਾ ਹੀ ਸੋਨਾ। ਉਹ ਇਹ ਵੀ ਨਹੀਂ ਦੇਖ ਸਕਦੇ ਇਹ ਰਾਜੇ। ਹੁਣ ਸੋਨਾ ਇਹਨੂੰ ਕਿੰਨਾ ਕੀਮਤੀ ਸਮਝਿਆ ਸੋਨੇ ਨੂੰ, ਭਗਤਾਂ ਨੇ ਤਾਂ ਹੱਥ ਨਹੀਂ ਲਾਇਆ ਇਹਨੂੰ, ਇਹਨਾਂ ਵਾਸਤੇ ਬੜੀ ਕੀਮਤੀ ਚੀਜ਼ ਹੈ। ਚਲੋ ਮੰਦਰ ਬਣਾਤੇ, ਸੋਨਾ ਲਾ ਦਿੱਤਾ, ਰਣਜੀਤ ਸਿੰਘ ਨੇ ਵੀ ਸੋਨਾ ਲਾਇਆ ਸੀ ਵੀ ਜਿੱਥੇ ਗੁਰੂ ਦਾ ਪ੍ਰਕਾਸ਼ ਹੈ ਉਹ ਸੋਹਣੇ ਮੰਦਰ ਹੋਣੇ ਚਾਹੀਦੇ ਨੇ, ਉੱਥੇ ਕੀਮਤੀ ਵਸਤੂ ਲਾਈ ਜਾਵੇ। ਪਰ ਇਹ ਨਹੀਂ ਹੈ ਕਿ ਇਹ ਨਾਮ ਤੋਂ ਕੀਮਤੀ ਹੋ ਗਿਆ ਸੋਨਾ, ਇਹ ਗੁਰੂ ਤੋਂ ਕੀਮਤੀ ਹੋ ਗਿਆ ਸੋਨਾ। ਉਹ ਚੀਜ਼ਾਂ ਤੇ ਉੱਤੇ ਡੁੱਲ ਜਾਂਦੇ ਨੇ। ਦਾਸ ਨੂੰ ਪਤਾ ਹੈ ਕਿ ਬਹੁਤ ਸਾਰੇ ਸੰਤ ਮਹਾਂਪੁਰਸ਼ਾਂ ਨੂੰ ਹੁਣ ਵੀ ਪਤਾ ਹੈ ਕਿ ਸੋਨਾ ਕਿਵੇਂ ਬਣ ਸਕਦਾ ਹੈ। ਉਹ ਜੁਗਤੀਆਂ ਦਾ ਪਤਾ ਹੈ। ਕੁਛ ਹੀ ਸਾਲ ਪਹਿਲਾਂ ਦਾਸ ਨੂੰ ਵੈਦ ਮੇਘਨਾਥ ਮਿਲੇ, ਫਫੜੇ ਭਾਈ ਕੇ ਵਾਲੇ ਮਿਲਦੇ ਰਹਿੰਦੇ ਸੀ, ਉਹ ਬਚਨ ਕਰਿਆ ਕਰਦੇ। ਉਹ ਮੇਰੇ ਨਾਲ ਖਾਸ ਬਚਨ ਕੀਤੇ, ਕਹਿੰਦੇ ਸਾਡੇ ਕੋਲ ਨੁਸਖਾ ਹੈਗਾ ਸੋਨਾ ਬਣਾਉਣ ਦਾ, ਪਰ ਅਸੀਂ ਉਸ ਨੁਸਖੇ ਨਾਲ ਤਜਰਬਾ ਤਾਂ ਕੀਤਾ ਸੀ ਪਰ ਬਣਾ ਕੇ ਵਰਤਿਆ ਨਹੀਂ ਹੈ। ਕਿਉਂ? ਗੁਰੂ ਦਾ ਹੁਕਮ ਸੀ ਸਾਡੇ ਦਾ ਕਿ ਬਸ ਤਜਰਬਾ ਕਰਨਾ ਹੈ, ਸਿੱਧ ਕਰਨਾ ਹੈ ਉਹਨੂੰ ਵੀ ਹਾਂ ਇਹ ਬੂਟੀਆਂ ਆਹ ਚੀਜ਼ਾਂ ਪਾ ਕੇ ਇਹ ਇਹ ਸੋਨਾ ਬਣ ਜਾਂਦਾ। ਤਾਂ ਉਹ ਕਹਿਣ ਲੱਗੇ ਅਸੀਂ ਉਹ ਪਟਿਆਲਿਓਂ ਉਹ ਬੂਟੀ ਮਿਲੀ ਸੀ ਸਾਡੇ ਗੁਰੂ ਦੇ ਗਾਰਡਨ ਚੋਂ, ਬਾਗ ਚੋਂ। ਉਸ ਬੂਟੀ ਨਾਲ ਅਸੀਂ ਜਿਵੇਂ ਜਿਵੇਂ ਲਿਖਿਆ ਸੀ ਗ੍ਰੰਥਾਂ 'ਚ ਉਵੇਂ ਉਵੇਂ ਅਸੀਂ ਉਹਨੂੰ ਕੀਤਾ ਤਾਂ ਉਹ ਜ਼ਮੀਨ 'ਚ ਦੱਬ ਦਿੱਤਾ ਗਿਆ। ਉਹ ਕੁਝ ਦਿਨਾਂ ਬਾਅਦ ਕੱਢਿਆ ਤਾਂ ਉਹ ਸੋਨਾ ਬਣਿਆ ਹੋਇਆ ਸੀਗਾ, ਤਾਂਬਾ ਸੀ।
ਭਾਈ ਸਾਹਿਬ ਭਾਈ ਰਣਧੀਰ ਸਿੰਘ ਦੱਸਦੇ ਨੇ ਕਿ ਜੇਲ੍ਹ ਵਿੱਚ ਉੱਥੇ ਇੱਕ ਕੀਮੀਆਗਰ ਆ ਗਿਆ, ਰਸੈਣੀ ਆ ਗਿਆ। ਉਹਨੇ ਕਿਹਾ ਵੀ ਮੈਂ ਤਾਂ ਮਰ ਜਾਣਾ, ਮੈਂ ਤਾਂ ਬੁੱਢਾ ਹੋ ਗਿਆ, ਭਾਈ ਸਾਹਿਬ ਤੁਸੀਂ ਨਾਮ ਜਪਦੇ ਹੋ, ਤੁਸੀਂ ਸੱਚੇ ਸੁੱਚੇ ਬੰਦੇ ਹੋ, ਤੁਸੀਂ ਐਂ ਕਰੋ ਮੇਰੇ ਤੋਂ ਇਹ ਨੁਸਖਾ ਲੈ ਲਓ ਸੋਨਾ ਬਣਾਉਣ ਵਾਲਾ। ਭਾਈ ਸਾਹਿਬ ਮੰਨੇ ਨਹੀਂ ਗੱਲ। ਉਹ ਲਿਖਦੇ ਨੇ ਭਾਈ ਸਾਹਿਬ ਕਹਿੰਦੇ ਫਿਰ ਅਸੀਂ ਦੇਖਿਆ ਜਦੋਂ ਤਜਰਬਾ ਕਰਦੇ ਹਾਂ ਵੀ ਇਹ ਬੜੇ ਇਹਨਾਂ ਨੇ ਸਾਂਭ ਕੇ ਰੱਖੇ ਹੋਏ ਨੁਸਖੇ। ਉਹਨੂੰ ਕਿਹਾ ਠੀਕ ਹੈ ਸਾਨੂੰ ਤਾਂ ਤਜਰਬਾ ਕਰਾ। ਕਹਿੰਦਾ ਆਹ ਸਮਾਨ ਮੰਗਾ ਲਓ ਮਾਰਕੀਟ ਚੋਂ। ਭਾਈ ਸਾਹਿਬ ਨੇ ਕਹਿ ਕੇ ਉਹ ਕੁਛ ਸਮਾਨ ਮੰਗਾ ਲਿਆ। ਤਾਂ ਉਸ ਕੀਮੀਆਗਰ ਨੇ, ਰਸੈਣੀ ਨੇ ਉਹ ਸਮਾਨ ਤਾਂਬੇ ਦੇ ਤਾਂਬੇ ਦੀਆਂ ਪੱਤੀਆਂ 'ਚ ਪਾ ਕੇ ਜਿਵੇਂ ਵੀ ਉਹਦਾ ਕਿਰਿਆ ਕਰਕੇ ਉਹਨੂੰ ਜ਼ਮੀਨ 'ਚ ਦੱਬ ਦਿੱਤਾ ਗਿਆ। ਚੋਰੀ ਸਭ ਤੋਂ ਪਤਾ ਨਹੀਂ ਲੱਗਿਆ ਕਿਸੇ ਨੂੰ। ਤਾਂ ਭਾਈ ਸਾਹਿਬ ਕਹਿੰਦੇ ਜਦੋਂ ਉਹਨੂੰ ਪੱਟ ਕੇ ਦੇਖਿਆ ਗਿਆ ਕੁਝ ਦਿਨਾਂ ਬਾਅਦ ਤਾਂ ਉਹ ਸੋਨਾ ਹੋਇਆ ਹੋਇਆ ਸੀ। ਭਾਈ ਸਾਹਿਬ ਕਹਿੰਦੇ ਅਸੀਂ ਬੜੇ ਹੈਰਾਨ ਹੋਏ, ਸੋਚਿਆ ਚਲੋ ਇਹ ਨੁਸਖਾ ਅਸੀਂ ਯਾਦ ਕਰ ਲੈਂਦੇ ਹਾਂ। ਉਹ ਕਹਿੰਦਾ ਜੀ ਮੈਂ ਲਿਖ ਕੇ ਨਹੀਂ ਦੇ ਸਕਦਾ, ਲਿਖਿਆ ਹੋਇਆ ਕਿਸੇ ਦੇ ਹੱਥ ਆ ਸਕਦਾ, ਮੈਂ ਤੁਹਾਨੂੰ ਯਾਦ ਕਰਾ ਦੇਣਾ, ਯਾਦ ਕਰ ਲਓ। ਉਹ ਭਾਈ ਸਾਹਿਬ ਉਹ ਯਾਦ ਕਰਨ ਲੱਗ ਗਏ ਨੁਸਖੇ ਨੂੰ। ਉਹ ਯਾਦ ਕਰਦੇ ਕਰਦੇ ਕਹਿੰਦੇ ਇੱਕ ਦਿਨ ਮੈਨੂੰ ਨਾਮ ਹੀ ਭੁੱਲ ਗਿਆ, ਮੈਂ ਨਾਮ ਸੁਰ ਜੋੜਾ, ਉਹ ਅੱਗੇ ਨੁਸਖੇ ਵਾਲੀਆਂ ਗੱਲਾਂ ਆਈ ਜਾਣ। ਕਹਿੰਦੇ ਅਸੀਂ ਕਿਹਾ ਉਹ ਤਾਂ ਇਹ ਤਾਂ ਸੋਨਾ ਤਾਂ ਸਾਨੂੰ ਨਾਮ ਭੁਲਾ ਦਿੰਦਾ। ਕਹਿੰਦੇ ਛੱਡਤਾ ਸੀ, ਕਹਿੰਦੇ ਅਸੀਂ ਫਿਰ ਅਸੀਂ ਉਹ ਭੁੱਲ ਗਏ, ਭੁੱਲ ਭੁੱਲ ਗਏ ਸਭ ਕੁਛ ਛੱਡਤਾ ਉਹਨੂੰ ਵੀ ਅਸੀਂ ਨਹੀਂ ਇਸ ਪਾਸੇ ਆਉਣਾ। ਪਿਆਰਿਓ, ਇਹ ਸੋਨਾ ਚਾਂਦੀ ਪੈਸਾ ਇਹ ਚੀਜ਼ਾਂ ਕੀ ਨੇ ਗੁਰਸਿੱਖਾਂ ਵਾਸਤੇ? ਇਹਨਾਂ ਵਾਸਤੇ ਬਹੁਤ ਕੁਛ ਹੈ ਜਿਹੜੇ ਇਹ ਨਰਕਾਂ ਦੇ ਵਾਸੀ ਨੇ। ਸੰਤ ਮਹਾਂਪੁਰਸ਼ ਕਿਹਾ ਕਰਦੇ ਜਿੰਨੇ ਰਾਜਨੀਤਿਕ ਲੋਕ ਨੇ ਨਾ ਨਰਕ ਵਾਸੀ ਹੁੰਦੇ ਨੇ, ਨਰਕ 'ਚ ਰਹਿੰਦੇ ਨੇ, ਤਪਦੇ ਰਹਿੰਦੇ ਨੇ ਹਮੇਸ਼ਾ ਹੀ। ਉਹਨੇ ਮੇਰੇ ਬਾਰੇ ਆਹ ਬਿਆਨ ਕਰਤਾ, ਲੋਕ ਮੈਨੂੰ ਕੀ ਕਹਿਣਗੇ, ਮੇਰੀ ਵੀ ਮੇਰੀ ਆਹ ਰਾਜ ਖੁੱਲ ਗਿਆ, ਮੇਰਾ ਆਹ ਰਾਜ ਖੁੱਲ ਗਿਆ, ਮੇਰੀ ਗੱਲ ਆਹ ਸਾਹਮਣੇ ਆ ਗਈ। ਇਹ ਤਪਦੇ ਰਹਿੰਦੇ ਨੇ ਹਮੇਸ਼ਾ ਹੀ। ਸੋ ਪਿਆਰਿਓ, ਇਸ ਕਰਕੇ ਇਹ ਦੁਨੀਆ ਦੀਆਂ ਚੀਜ਼ਾਂ, ਦੁਨੀਆ ਦੇ ਜਿਹੜੇ ਵਡਿਆਈਆਂ ਨੇ, ਇਹ ਸਾਰੀਆਂ ਗੁਰੂ ਨੇ ਮੰਨੀਆਂ ਨਹੀਂ ਹੈ। ਠੀਕ ਹੈ, ਜਿੱਥੇ ਗੁਰੂ ਜਿੱਥੇ ਜਾਏ ਵਹੇ ਮੇਰਾ ਸਤਿਗੁਰੂ ਸੋ ਸਥਾਨ ਸੁਹਾਵਾ, ਉਹ ਸੁਹਾਵਾ ਥਾਨ ਹੈ, ਲਾਹਾ ਲੈ ਲਓ ਉੱਥੋਂ ਜਾ ਕੇ, ਉੱਥੋਂ ਜਾ ਕੇ ਬਖਸ਼ਿਸ਼ ਲੈ ਲਓ ਨਾਮ ਸਿਮਰਨ ਦੀ। ਉਸ ਅਵਸਥਾ ਤੇ ਪਹੁੰਚ ਜਾਈਏ ਜਿੱਥੇ ਦੁੱਖ ਨਹੀਂ ਹੈ, ਜਿੱਥੇ ਆਨੰਦ ਹੈ, ਜਿੱਥੇ ਜੋ ਸਾਡਾ ਗੁਰੂ ਜਨਮ ਮਰਨ ਕੱਟਣ ਵਾਸਤੇ ਆ, ਜਿੱਥੇ ਇਹ ਬਖਸ਼ਿਸ਼ਾਂ ਮਿਲਦੀਆਂ ਨੇ ਉਹ ਲੈ ਲਓ। ਉੱਥੇ ਜਾ ਕੇ ਤੁਸੀਂ ਲੜ ਮਰਦੇ ਹੋ, ਧਾਰਮਿਕ ਸਥਾਨਾਂ ਤੇ ਲੜ ਮਰਦੇ ਹੋ, ਧੰਦੇ ਬਣਾਏ ਪਏ ਨੇ, ਫਿਰ ਤਾਂ ਭਾਈ ਇਹ ਇਹ ਫਿਰ ਤਾਂ ਕੁਦਰਤ ਐਸੀਆਂ ਘਟਨਾਵਾਂ ਕਰਦੇ ਕਰਦੇ। ਸੋ ਉਹਦੀ ਕੀਰਤ ਨੂੰ ਅਸੀਂ ਨਹੀਂ ਜਾਣ ਸਕਦੇ। ਇੰਨਾ ਸਾਨੂੰ ਪਤਾ ਕਿ ਸਾਡਾ ਗੁਰੂ ਸਾਨੂੰ ਮੁਕਤ ਕਰਨਾ ਚਾਹੁੰਦਾ ਹੈ, ਆਨੰਦ ਦੇਣਾ ਚਾਹੁੰਦਾ ਹੈ, ਸਾਡਾ ਜੰਮਣ ਮਰਨ ਕੱਟਣਾ ਚਾਹੁੰਦਾ ਹੈ, ਸਾਨੂੰ ਜੀਵਨ ਸਿਖਾਉਣਾ ਚਾਹੁੰਦਾ ਹੈ। ਅਸੀਂ ਸਿੱਖ ਲਈਏ ਬਸ।
ਬਾਕੀ ਤਾਂ ਇਹ ਆਪਾਂ ਵਿਚਾਰ ਕੀਤੀ ਇਹਨਾਂ ਘਟਨਾਵਾਂ ਉੱਤੇ, ਇਹ ਘਟਨਾਵਾਂ ਹੁੰਦੀਆਂ ਆਈਆਂ ਨੇ, ਹੁੰਦੀਆਂ ਰਹਿਣਗੀਆਂ, ਕੋਈ ਟਾਲ ਨਹੀਂ ਸਕਦਾ ਇਹਨਾਂ ਨੂੰ। ਕ੍ਰਿਸ਼ਨ ਨਹੀਂ ਟਾਲ ਸਕਿਆ ਮਹਾਭਾਰਤ ਨੂੰ। ਤੋ ਹੁਣ ਵੀ ਬੜੇ ਵੱਡੇ ਵੱਡੇ ਹੈਗੇ ਆ ਆਪਣੇ ਨੂੰ ਕਹਾਉਣ ਵਾਲੇ ਵਿਦਵਾਨ, ਪਰ ਹੁਣ ਵੀ ਘਟਨਾਵਾਂ ਹੋ ਜਾਂਦੀਆਂ, ਨਹੀਂ ਟਾਲੀਆਂ ਜਾਂਦੀਆਂ। ਸੋ ਇਹ ਖੇਲ ਚੱਲਦੀ ਰਹਿਣੀ ਹੈ, ਉਹਦੀ ਗਤੀ ਨੂੰ ਕੋਈ ਜਾਣ ਨਹੀਂ ਸਕਦਾ। ਉਹ ਸਰਬ ਸ਼ਕਤੀਮਾਨ ਹੈ, ਅਸੀਂ ਉਹਦੇ ਅੱਗੇ ਸਰੈਂਡਰ ਕਰ ਦਈਏ, ਉਹਦੇ ਅੱਗੇ ਸਮਰਪਣ ਕਰ ਦਈਏ ਆਪਾਂ, ਇਹਦੇ ਵਿੱਚ ਹੀ ਆਨੰਦ ਹੈ, ਇਹਦੇ ਵਿੱਚ ਹੀ ਸੁੱਖ ਹੈ। ਪਿਆਰਿਓ, ਭੁੱਲਾਂ ਚੁੱਕਾਂ ਮਾਫ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।